ਸਤਿ ਸ਼੍ਰੀ ਅਕਾਲ ਜੀ, ACP India ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਸ਼ਿਵਾ ਲਾਟਰੀ ਦੇ ਉੱਪਰ ਪਹੁੰਚ ਚੁੱਕੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਕਰੋੜਾਂ ਦੇ ਇਨਾਮ ਜਿਹੜੇ ਨੇ ਨਿਕਲ ਚੁੱਕੇ ਨੇ ਤੇ ਹੁਣ ਤੁਸੀਂ ਬਣ ਸਕਦੇ ਹੋ ਛੇ ਰੁਪਈਆਂ ਦੇ ਵਿੱਚ ਕਰੋੜਪਤੀ। ਇਹ ਤੁਸੀਂ ਬਿਲਕੁਲ ਸਹੀ ਸੁਣਿਆ ਕਿ ਤੁਸੀਂ ਹੁਣ ਬਣ ਸਕਦੇ ਹੋ ਛੇ ਰੁਪਈਆਂ ਦੇ ਵਿੱਚ ਕਰੋੜਪਤੀ। ਕਿਵੇਂ ਬਣ ਸਕਦੇ ਹੋ, ਕੀ ਕਰਨਾ ਪਏਗਾ, ਇਹ ਆਪਾਂ ਗੱਲਬਾਤ ਕਰਾਂਗੇ ਸ਼ਿਵਾ ਜੀ ਨਾਲ। ਸਤਿ ਸ਼੍ਰੀ ਅਕਾਲ ਜੀ, ਸਵਾਗਤ। ਚੌਥੇ ਮਹੀਨੇ ਦੀ ਵੀਹ ਤਰੀਕ ਨੂੰ ਕੱਢਿਆ ਜਾਏਗਾ ਜੀ, ਜਿਹਦੇ ਤੋਂ ਬਾਜੀ ਵੱਜਦੀ ਆ, ਮਾਰ ਸਕਦੇ ਹੋ ਤੁਸੀਂ ਸ਼ਿਵਾ ਲਾਟਰੀ ਧੂਰੀ ਦੇ ਉੱਪਰ। ਤੇ ਹਾਂਜੀ ਬਾਈ ਜੀ, ਜਿਹੜੇ ਇਹ ਕਾਫੀ ਸਾਰੀਆਂ ਤੁਸੀਂ ਟਿਕਟਾਂ ਵਗੈਰਾ ਰੱਖੀਆਂ ਹੋਈਆਂ ਨੇ, ਸਾਰੀਆਂ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਜ਼ਰੂਰ ਦਿਓ।
ਦਸ ਰੁਪਏ ਦੀ ਟਿਕਟ ਹੈ ਜੀ, ਇੱਕ ਲੱਖ ਰੁਪਏ ਦਾ ਇਨਾਮ ਹੈ ਜੀ।
ਹੂੰ ਓਕੇ।
ਡੇਲੀ ਖੁੱਲਦੀ ਹੈ ਜੀ, ਪੰਜਾਬ ਗਵਰਨਮੈਂਟ ਦੀ ਟਿਕਟ ਹੈ ਜੀ।
ਅੱਛਾ।
ਹਾਂਜੀ, ਇੱਕ ਸੌ ਰੁਪਏ ਦੀ ਟਿਕਟ ਹੈ ਜੀ, ਦਸ ਲੱਖ ਰੁਪਏ ਦਾ ਪ੍ਰਾਈਜ਼ ਹੈ ਜੀ।
ਹੂੰ ਦਸ ਲੱਖ ਦਾ ਜੀ?
ਜੀ, ਸੌ ਰੁਪਏ ਦੀ
ਦਸ ਰੁਪਏ ਦੀ ਟਿਕਟ ਦੇ ਵਿੱਚ ਦਸ ਲੱਖ ਦਾ ਇਨਾਮ, ਵਾਹ ਕੀ ਬਾਤ।
ਜੀ। ਇੱਕ ਪੰਜਾਹ ਰੁਪਏ ਦੀ ਟਿਕਟ ਹੈ ਜੀ, ਇਹਦੇ ਵਿੱਚ ਪੰਜ ਲੱਖ ਰੁਪਏ ਦਾ ਇਨਾਮ ਹੈ ਜੀ।
ਹੂੰ ਇਹ ਹੁਣ ਤੱਕ ਕਿੰਨੇ ਕੁ ਲੋਕਾਂ ਨੇ ਜਿਹੜੀ ਇਹ ਟਿਕਟ ਬੁੱਕ ਕਰਵਾ ਦਿੱਤੀ ਹੈ?
ਗਿਣਤੀ ਨਹੀਂ ਰਹਿੰਦੀ ਜੀ ਸਾਡੇ ਲਵੇ ਜੀ। ਰੁਪਈਆ ਦੇਣ ਵਾਲਿਆਂ ਨੂੰ ਅਸੀਂ ਟੈਲੀਫੋਨ ਕਰ ਕਰਕੇ ਘਰੇ ਜਾ ਜਾ ਕੇ ਪੇਮੈਂਟਾਂ ਦਿੰਦੇ ਆ ਵੀ ਤੁਹਾਡਾ ਨਾਮ ਨਿਕਲਿਆ ਜੀ, ਪੇਮੈਂਟ ਲੈ ਜਾਓ।
ਅੱਛਾ ਜੀ। ਹੂੰ ਹੂੰ
ਜਖਲਾ ਪਿੰਡ ਲੱਗਿਆ ਜੀ ਦਸ ਲੱਖ ਰੁਪਏ ਦਾ ਇਨਾਮ ਡਾਕਟਰ ਜਗਦੇਵ ਨੂੰ।
ਹੂੰ
ਧੂਰੀ ਲੱਗਿਆ ਜੀ, ਦੀਪ ਢਾਬੇ ਵਾਲੇ ਨੂੰ ਲੱਗਿਆ ਜੀ ਦੋ ਲੱਖ ਰੁਪਏ ਦਾ ਇਨਾਮ ਜੀ।
ਜਿੱਦਾਂ ਕਿ ਤੁਸੀਂ ਦੱਸਿਆ ਕਿ ਅਸੀਂ ਘਰ ਜਾ ਕੇ ਅਗਲੇ ਨੂੰ ਪੇਮੈਂਟ ਦਿੰਨੇ ਆ, ਕਈ ਵਾਰੀ ਅਗਲਾ ਭੁੱਲ ਜਾਂਦਾ ਕਿ ਮੈਂ ਕਿਤੇ ਬੰਪਰ ਭਰਿਆ ਸੀਗਾ ਜਾਂ ਲਾਟਰੀ ਬੰਪਰ ਭਰ ਕੇ ਆਇਆ ਸੀ, ਕਈ ਵਾਰ ਲੋਕ ਭੁੱਲ ਜਾਂਦੇ, ਤੁਸੀਂ ਘਰ ਜਾ ਕੇ ਦਿੰਦੇ ਹੋ ਤੇ ਉਹਨਾਂ ਨੂੰ ਤੁਹਾਡੇ ਤੇ ਫਕਰ ਮਹਿਸੂਸ ਵੀ ਹੁੰਦਾ ਹੋਣਾ।
ਬਿਲਕੁਲ ਜੀ, ਸਾਤੋਂ ਘਨੌਰੀ ਪਿੰਡ ਨਾਮ ਲੱਗਿਆ ਜੀ ਪੱਚੀ ਲੱਖ ਰੁਪਏ ਦਾ, ਸੌ ਰੁਪਏ ਦੀ ਟਿਕਟ ਦੀ ਪੱਚੀ ਲੱਖ ਰੁਪਏ ਦਾ ਇਨਾਮ ਲੱਗਿਆ ਜੀ। ਉਹਨਾਂ ਦਾ ਮੋਬਾਈਲ ਵੀ ਸੁੱਚ ਆਫ ਆ ਰਿਹਾ ਸੀ।
ਹੂੰ
ਅਸੀਂ ਕਦੋਂ ਉਹਨਾਂ ਦੇ ਘਰੇ ਮਠਿਆਈ ਦੇ ਡੱਬੇ ਲੈ ਕੇ ਗਏ, ਉਹਨਾਂ ਨੂੰ ਯਕੀਨ ਨਹੀਂ ਹੋਇਆ ਵੀ ਪੱਚੀ ਲੱਖ ਰੁਪਏ ਦਾ ਇਨਾਮ ਨਿਕਲਿਆ।
ਅੱਛਾ।
ਕਦੋਂ ਅਸੀਂ ਉਹਨਾਂ ਦੀ ਟਿਕਟ ਕਲੇਮ ਚਲਵਾਈ, ਫੋਟੋ ਖਿਚਾਈ ਜੀ, ਉਹਨਾਂ ਨੂੰ ਪਰਿਵਾਰ ਨੂੰ ਬਹੁਤ ਜ਼ਿਆਦਾ ਵਿਸ਼ਵਾਸ ਦਿਵਾਇਆ ਜੀ ਅਸੀਂ ਵੀ ਇਹ ਪੰਜਾਬ ਗਵਰਨਮੈਂਟ ਦੀ ਲਾਟਰੀ ਹੈ, ਨਾਮ ਨਿਕਲਣਾ ਮੁਕੱਦਰਾਂ ਦੇ ਨਾਲ ਹੈ ਜੀ।
ਹੂੰ ਹੂੰ
ਤੁਹਾਨੂੰ ਅੱਜ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਤੁਸੀਂ ਪੱਚੀ ਲੱਖ ਰੁਪਏ ਦੇ ਮਾਲਕ ਬਣੇ ਹੋ ਘਨੌਰੀ ਪਿੰਡ ਦੇ ਵਿੱਚ।
ਜੀ, ਕੀ ਬਾਤਾਂ ਨੇ। ਆ ਜਿਹੜਾ ਛੇ ਰੁਪਏ ਦੀ ਇਹ ਲਾਟਰੀ ਹੈ, ਇਹਦਾ ਕੀ ਨਾਮ?
ਇਹ ਛੇ ਰੁਪਏ ਦੀ ਟਿਕਟ ਹੈ ਜੀ, ਇੱਕ ਕਰੋੜ ਰੁਪਏ ਦਾ ਇਨਾਮ ਹੈ ਜੀ।
ਹੂੰ ਇੱਕ ਕਰੋੜ ਰੁਪਏ ਦਾ
ਜੀ। ਇਹਦੇ ਵਿੱਚੋਂ ਸਭ ਤੋਂ ਘਨੌਰੀ ਪਿੰਡ ਲੱਗਿਆ ਜੀ ਸਵਾ ਦੋ ਲੱਖ ਰੁਪਏ ਦਾ ਇਨਾਮ ਜੀ।
ਹੂੰ ਜੀ।
ਬੁਟੀਕ ਦਾ ਕੰਮ ਕਰਦੇ ਨੇ ਜੀ ਉਹ ਮੀਆਂ ਬੀਬੀ ਜੀ, ਉਹਨਾਂ ਦੇ ਅਸੀਂ ਘਰੇ ਜਾ ਕੇ ਪੇਮੈਂਟ ਦੇ ਕੇ ਆਏ ਆ ਜੀ।
ਹੂੰ ਜੀ।
ਫਿਰ ਮੀਮਸੇ ਪਿੰਡ ਲੱਗਿਆ ਜੀ ਸਾਤੋਂ ਨਾਮ ਨੱਬੇ ਲੱਖ ਰੁਪਏ ਦਾ ਜੀ, ਛੇ ਰੁਪਏ ਦੇ ਵਿੱਚ ਸੌ ਸੀਰੀਅਲ ਟਿਕਟ ਦੀ ਜੀ।
ਹੂੰ
ਲੱਖਾਂ ਦੇ ਕਰੋੜਾਂ ਦੇ ਇਨਾਮ ਸਾਤੋਂ ਨਿਕਲਦੇ ਨੇ ਜੀ। ਬਾਬੇ ਨਾਨਕ ਦੀ ਵਡਿਆਈ ਹੈ, ਐਂ ਟਿਕਟ ਵਿਕਦੀ ਰਹੇ ਜੀ, ਇਨਾਮ ਨਿਕਲਦੇ ਰਹਿਣ
ਜੀ। ਅੱਛਾ ਜੀ, ਜਿੱਦਾਂ ਕਿ ਤੁਸੀਂ ਮਤਲਬ ਅਮ, ਇੰਨੇ ਕਰੋੜਾਂ ਦੇ ਹਿਸਾਬ ਨਾਲ ਜਿਹੜਾ ਇਹ ਇਨਾਮ ਕੱਢ ਰਹੇ ਹੋ ਤੇ ਟਿਕਟ ਜਿਹੜੀ ਆ ਛੇ ਰੁਪਏ, ਪੰਜ ਰੁਪਏ, ਦਸ ਰੁਪਏ?
ਹਾਂਜੀ ਹਾਂ, ਦਸ ਰੁਪਏ ਦੀ ਟਿਕਟ ਹੈ ਜੀ। ਸ਼ਾਮ ਨੂੰ ਛੇ ਵਜੇ ਰੋਜ਼ਾਨਾ ਡਰਾ ਹੁੰਦਾ ਜੀ। ਇੱਕ ਲੱਖ ਰੁਪਏ ਦਾ ਇਨਾਮ ਹੈ ਜੀ।
ਹੂੰ
ਅਸੀਂ ਤਾਂ ਵਿਸ਼ਵਾਸ ਰੱਖਦੇ ਆ ਜੀ, ਕਸਟਮਰ ਨੂੰ ਇਨਾਮ ਨਿਕਲੇ ਔਰ ਅਸੀਂ ਉਹਨਾਂ ਦੇ ਘਰੇ ਜਾ ਕੇ ਵਧਾਈਆਂ ਦੇ ਢੋਲ ਨਗਾਰੇ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਅਸੀਂ ਐਂ ਵਜਾਉਂਦੇ ਰਹੀਏ, ਸਾਡੀ ਦੁਕਾਨ ਤੇ ਐਂ ਵਿਕਰੀ ਹੁੰਦੀ ਰਹੇ।
ਜੀ ਦਰਸ਼ਕੋ, ਇਹ ਡੇਲੀ ਜਿਹੜਾ ਨਿਕਲਦੀਆਂ ਨੇ ਲਾਟਰੀਆਂ, ਤੁਸੀਂ ਜਿਹੜੀ ਆ ਆਪਣੀ ਬਾਜੀ ਮਾਰ ਸਕਦੇ ਹੋ। ਕੋਈ ਜ਼ਿਆਦਾ ਵੱਡੀ ਗੱਲ ਨਹੀਂ, ਛੇ ਰੁਪਏ, ਪੰਜ ਰੁਪਏ, ਦਸ ਰੁਪਏ ਕੋਈ ਜ਼ਿਆਦਾ ਵੱਡੀ ਗੱਲ ਨਹੀਂ। ਐਦਾਂ ਤਾਂ ਆਪਣੇ ਦ- ਜਵਾਕ ਵੀ ਨੇ ਜਿਹੜੇ ਦੁਕਾਨਾਂ ਤੇ ਖਰਚਦੇ ਹੀ ਰਹਿੰਦੇ ਨੇ। ਇੱਕ ਵਾਰ ਜ਼ਰੂਰ ਅਜਮਾ ਕੇ ਦੇਖੋ ਸ਼ਿਵਾ ਲਾਟਰੀ ਧੂਰੀ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ?
ਅਸੀਂ ਤਾਂ ਹੱਥ ਬੰਨ੍ਹ ਕੇ ਬੇਨਤੀ ਦਾ ਪਹਿਲਾਂ ਸਤਿ ਸ੍ਰੀ ਅਕਾਲ ਬੁਲਾਉਂਦੇ ਆ ਜੀ ਸਾਰਿਆਂ ਨੂੰ। ਇੱਕ ਵਾਰ ਜੀ ਬਾਬੇ ਨਾਨਕ ਦੀ ਬੜਾਈ ਨਾਲ ਸੌ ਪੰਜਾਹ ਰੁਪਏ ਵਾਲੀ ਟਿਕਟ ਪਾਉਂਦੇ ਰਹੋ ਜੀ, ਲੱਖਾਂ ਦੇ ਕਰੋੜਾਂ ਦੇ ਇਨਾਮ ਦੇ ਤੁਸੀਂ ਹੱਕਦਾਰ ਬਣੋਗੇ ਜੀ।
ਜੀ।
ਸ਼ਿਵਾ ਲਾਟਰੀ ਸਟਾਲ ਧੂਰੀ, ਅਸੀਂ ਲਿਖ ਕੇ ਵੀ ਲਾ ਰੱਖਿਆ ਜੀ ਵੀ ਕਰੋੜਪਤੀ ਉੱਥੇ ਬਣਦੇ ਨੇ ਜੀ।
ਅੱਛਾ ਬਾਈ ਜੀ, ਪੂਰਾ ਐਡਰੈਸ ਆ ਜਿਹੜਾ ਦਰਸ਼ਕਾਂ ਨੂੰ ਦਿੱਤਾ ਜਾਵੇ, ਕੋਈ ਕਨਫਿਊਜ਼ ਨਾ ਹੋਵੇ।
ਲੋਹਾ ਬਾਜ਼ਾਰ ਜੀ, ਭੀਮ ਚੌਂਕ, ਬਾਂਸਲ ਮਠਿਆਈ ਵਾਲੇ ਦੇ ਨਜ਼ਦੀਕ ਹਾਂਜੀ।
ਜੀ।
ਸਾ- ਸਾਡਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਨੌਂ ਦੋ ਚਾਰ ਇੱਕ ਤਿੰਨ ਦੋ ਦੋ ਅੱਠ।
ਆਪਣਾ ਫੋਨ ਨੰਬਰ ਵੀ ਜ਼ਰੂਰ ਦੱਸ ਦਿਓ। ਅਗਰ ਦਰਸ਼ਕੋ, ਇਹਨਾਂ ਦਾ ਫੋਨ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਇੱਥੇ ਅਹ, ਜਿਹੜਾ ਲੋਹਾ ਬਾਜ਼ਾਰ ਦੇ ਵਿੱਚ ਪਹੁੰਚ ਸਕਦੇ ਹੋ। ਸਿਵਾ ਲਾਟਰੀ ਮਠਿਆਈ ਦੀ ਦੁਕਾਨ ਦੇ ਨਾਲ ਇਹਨਾਂ ਦੀ ਦੁਕਾਨ ਆ, ਇੱਥੇ ਆ ਕੇ ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ ਤੇ ਛੇ ਰੁਪਈਆਂ ਦੇ ਵਿੱਚ ਬਣ ਸਕਦੇ ਹੋ ਕਰੋੜਪਤੀ। ਸਤਿ ਸ਼੍ਰੀ ਅਕਾਲ ਜੀ, ਮੈਨੂੰ ਦੋ ਇਜਾਜ਼ਤ।
ਸਰਕਾਰੀ ਲਾਟਰੀ ਪਾਉਣ ਲਈ ਹਮੇਸ਼ਾ ਯਾਦ ਰੱਖੋ ਸ਼ਿਵਾ ਲਾਟਰੀ ਸਟਾਲ, ਜਿੱਥੇ ਕਿ ਸਰਕਾਰੀ ਲਾਟਰੀ ਮਿਲਦੀ ਹੈ। ਉੱਥੇ ਤੁਸੀਂ ਆਪਣੀ ਛੇ ਰੁਪਏ ਤੋਂ ਲੈ ਕੇ ਜਿੱਥੇ ਤੱਕ ਮਰਜ਼ੀ ਆਪਣੀ ਇੱਛਾ ਅਨੁਸਾਰ ਲਾਟਰੀ ਪਾ ਸਕਦੇ ਹੋ। ਬਹੁਤ ਹੀ ਤਰ੍ਹਾਂ ਦੇ ਇੱਥੇ ਕਰੋੜਪਤੀ, ਲੱਖਪਤੀ ਇਨਾਮ ਜਿੱਤ ਕੇ ਗਏ ਹਨ। ਤੁਸੀਂ ਵੀ ਆਪਣੀ ਕਿਸਮਤ ਜ਼ਰੂਰ ਅਗ- ਅਜਮਾਓ। ਤੁਸੀਂ ਆਹ ਦੇਖ ਸਕਦੇ ਹੋ, ਤੁਹਾਨੂੰ ਦਿਖਾ ਰਹੇ ਹਾਂ ਇਸ ਵੀਡੀਓ ਦੇ ਵਿੱਚ ਅਲੱਗ ਅਲੱਗ ਤਰ੍ਹਾਂ ਦੀਆਂ ਲਾਟਰੀਆਂ, ਬੰਪਰ, ਦੀਵਾਲੀ ਬੰਪਰ, ਹੋਲੀ ਬੰਪਰ, ਵਿਸਾਖੀ ਬੰਪਰ ਇੱਥੇ ਮਿਲਦੇ ਹਨ। ਸ਼ਿਵਾ ਲਾਟਰੀ, ਲੋਹਾ ਬਾਜ਼ਾਰ, ਧੂਰੀ।